ਕਹਿੰਦੇ ਸੱਚ ਸਿਆਣੇ ਵੇ, ਉਹ ਰਿਸ਼ਤੇ ਵਿੱਚ ਵਿਚੋਲਾ ਪਾਇਆ, ਲਾ ਦਿੰਦਾ ਗੱਲ ਟਿਕਾਣੇ ਵੇ। ਪਰ ਬਹੁਤੀ ਦੇਰ ਛਪਾ ਨਹੀਂ ਹੁੰਦਾ ਸਾਕਾਂ ਦੇ ਵਿੱਚ ਓਹਲਿਆਂ ਨੂੰ। ਕਹਿੰਦੇ ਵਿਆਹ ਕਰਵਾ ਕੇ ਮਗਰੋਂ ਫਿਰ ਪੁੱਛਦਾ ਕੌਣ ਵਿਚੋਲਿਆਂ ਨੂੰ। ਜਿਹੜੀ ਮੇਰੀ ਭੈਣ ਨੇ ਕਿਤੇ ਰੋਟੀ ਵੱਧ ਖਾਧੀ, ਉਹ ਹੱਸੇ ਘੱਟ ਵੀ, ਕਿਉਂਕਿ ਗੀਤ ਹੱਸਣ ਵਾਲਾ। ਵਿਚੋਲੇ ਦੋ ਕਿਸਮ ਦੇ ਆ। ਇੱਕ ਤਾਂ ਮੰਗੇ ਦੇ ਵਿਚੋਲੇ ਵਰਗੇ ਆ, ਕਿਆ ਬਾਤ ਹੈ, 24 ਕੈਰਟ ਦੇ ਸੋਨੇ ਵਰਗੇ। ਇੱਕ ਵਿਚੋਲੇ ਹੁੰਦੇ ਆ ਦੋ ਨੰਬਰ ਦੇ, ਜਿਹਨਾਂ ਨੂੰ ਕਹਿੰਦੇ ਘਾਲਾਂ ਵਾਲਾ ਵਿਚੋਲਾ। ਬੜੇ ਬੜੇ ਦਫ਼ਤਰ ਬਣਾਏ ਹੁੰਦੇ ਆ, ਬਾਹਰ ਲਿਖਿਆ ਹੁੰਦਾ ਆਤਮਾ ਮੈਰਿਜ ਬਿਊਰੋ, ਮੰਗਾ ਮੈਰਿਜ ਬਿਊਰੋ। ਗੱਲ ਕੀ ਯਾਰਾਂ ਨੇ ਕਹਿੰਦੇ ਫੀਸ ਲੈਣੀ ਹੈ, ਕੁੜੀ ਜਿਹੋ ਜਿਹੀ ਮਰਜ਼ੀ ਤੇ ਮੁੰਡਾ ਜਿਹੋ ਜਿਹਾ। ਜਿਹੜੇ ਦੋ ਨੰਬਰ ਦੇ ਵਿਚੋਲੇ ਆ ਨਾ, ਉਹਨਾਂ ਦਾ ਹਾਲ ਬੜਾ ਭੈੜਾ ਹੁੰਦਾ। ਜਿਸ ਦਿਨ ਬਰਾਤ ਚੜ੍ਹਦੀ ਹੈ, ਲਿਮੋਜ਼ਿਨ ਵਿੱਚ ਬਹਿ ਕੇ ਦੇ ਕੇ ਮੁੱਛਾਂ ਨੂੰ ਵੱਟ, ਤੇ ਜਦੋਂ ਬਰਾਤ ਪੈਲਸ ਪਹੁੰਚ ਜਾਂਦੀ ਹੈ, ਜਦੋਂ ਸਾਡੀਆਂ ਕੁੜੀਆਂ ਚਿੜੀਆਂ ਰੀਬਨ ਕਟਾਉਂਦੀਆਂ, ਇੰਨੀ ਦੇਰ ਨੂੰ ਇੱਕ ਦੋ ਗਲਾਸ ਜੂਸ ਦੇ ਪੀ ਕੇ ਨਾਲੇ ਜਵਾਕਾਂ ਨੂੰ ਪੁੱਛਣਾ ਪੈਂਦਾ, "ਪੁੱਤ, ਇੱਥੇ ਮਿੰਨੀ ਬੱਸ ਕਿੰਨੇ ਵਜੇ ਆਉਂਦੀ ਹੈ?" ਉਹ ਕਹਿੰਦੇ, "ਬਾਪੂ, ਚੜ੍ਹ ਕੇ ਲਿਮੋਜ਼ਿਨ ਵਿੱਚ ਆਇਆ ਸੀ, ਪੁੱਛਦਾ ਫਿਰਦਾ ਮਿੰਨੀ ਬੱਸ।" ਕਹਿੰਦਾ, "ਪੁੱਤ, ਕੰਮ ਇਹੋ ਜਿਹੇ ਕੀਤੇ ਆ।" ਜ਼ਿੰਦਗੀ 'ਚ ਇੱਕ ਵਾਰ ਵਿਚੋਲਾ ਜ਼ਰੂਰ ਬਣਨਾ ਚਾਹੀਦਾ, ਪਰ ਚਾਹੀਦਾ 24 ਕੈਰਟ ਦਾ। ਇੱਕ ਗੱਲ ਪੱਕੀ ਆ ਵੀ ਪੰਜਾਬੀ ਬੰਦਾ ਕਦੇ ਝੂਠ ਨਹੀਂ ਬੋਲਦਾ। ਹੁਣ ਇਮਾਨਦਾਰੀ ਦੀ ਗੱਲ ਹੈ, ਜਿਹੜੇ ਮੇਰੇ ਵੀਰ ਦਾ ਇੱਕ ਇੱਕ ਵਿਆਹ ਹੋਇਆ ਹੋਇਆ, ਜਿਹੜਾ ਆਪਣੇ ਵਿਚੋਲੇ ਤੋਂ ਖੁਸ਼ ਆ, ਤਾੜੀ ਮਾਰਿਓ ਮਾੜੀ ਜਿਹੀ। ਕਿੱਥੇ ਤਾੜੀ ਵੱਜਦੀ ਹੈ? ਉਹ ਮਗਰ ਬਾਪੂ ਖੜਾ ਸਕੋਰ 70 ਟੱਪਿਆ, 75 ਦੇ ਕਰੀਬ ਹੈ, ਤਾੜੀ ਉਹਨੇ ਵੀ ਨਹੀਂ ਮਾਰੀ। ਉਹਨੇ ਤਾੜੀ ਤਾਂ ਨਹੀਂ ਮਾਰੀ ਵੀ ਸ਼ਾਇਦ ਜਾਂਦੇ ਜਾਂਦੇ ਤਾਂ ਦੁਬਾਰਾ ਕਰੋਨਾ 'ਚ ਕੰਮ ਬਣੇ ਜਾਵੇ। ਹੁਣ ਤਾਂ ਸਿੱਧੀਆਂ ਪੌੜੀਆਂ ਤਾਂ ਹੈ ਹੀ ਨਹੀਂ, ਇਸ ਕਰਕੇ ਜ਼ੋਰਦਾਰ ਤਾੜੀ ਲਾਓ। ਠੀਕ। ਹੋ ਚਮਚੇ ਨਾਲ ਸ਼ਰਾਬਾਂ। ਆਈ ਕੁੜੀਆਂ ਜੱਗ ਵਿੱਚ ਹੋਣ ਥੋੜ੍ਹੀਆਂ।
ਕਹਿੰਦੇ ਸੱਚ ਸਿਆਣੇ ਵੇ।
ਰਿਸ਼ਤੇ ਵਿੱਚ ਵਿਚੋਲਾ ਪਾਇਆ।
ਲਾ ਦਿੰਦਾ ਗੱਲ ਟਿਕਾਣੇ ਵੇ।
ਰਿਸ਼ਤੇ ਵਿੱਚ ਵਿਚੋਲਾ ਪਾਇਆ।
ਲਾ ਦਿੰਦਾ ਗੱਲ ਟਿਕਾਣੇ ਵੇ।
ਤੇ ਬਹੁਤੀ ਦੇਰ ਛਪਾ ਨਹੀਂ ਹੁੰਦਾ, ਬਹੁਤੀ ਦੇਰ ਛਪਾ ਨਹੀਂ ਹੁੰਦਾ ਸਾਕਾਂ ਦੇ ਵਿੱਚ ਓਹਲਿਆਂ ਨੂੰ, ਵਿਆਹ ਕਰਵਾ ਕੇ ਮਗਰੋਂ।
ਹਾਂ, ਵਿਆਹ ਕਰਵਾ ਕੇ ਮਗਰੋਂ।
ਤੇ ਪੁੱਛਦਾ ਕੌਣ ਵਿਚੋਲਿਆਂ ਨੂੰ?
ਵਿਆਹ ਕਰਵਾ ਕੇ ਮਗਰੋਂ।
ਪੁੱਛਦਾ ਕੌਣ ਵਿਚੋਲਿਆਂ ਨੂੰ?
ਵੱਡਿਆਂ ਘਰਾਂ ਦੇ ਕਾਕੇ।
ਸ਼ੌਂਕੀ।
ਸ਼ੌਂਕੀ ਵੱਡੀਆਂ ਕਾਰਾਂ ਦੇ।
ਨਿੱਤ ਪਟੋਲੇ ਨਵੇਂ ਭਾਲਦੇ।
ਘੁੰਮਦੇ ਵਿੱਚ ਬਾਜ਼ਾਰਾਂ ਦੇ।
ਨਿੱਤ ਪਟੋਲੇ ਨਵੇਂ ਭਾਲਦੇ।
ਨੀ ਘੁੰਮਦੇ ਵਿੱਚ ਬਾਜ਼ਾਰਾਂ ਦੇ।
ਕਿਹੜਾ ਆ ਕੇ ਦੁੱਖੜੇ ਸੁਣਦਾ, ਕਿਹੜਾ ਆ ਕੇ ਦੁੱਖੜੇ ਸੁਣਦਾ, ਇਸ਼ਕ ਚ ਲੁੱਟੀਆਂ ਹੀਰਾਂ ਦੇ।
ਨੀ ਚਮਚਿਆਂ ਨਾਲ ਸ਼ਰਾਬਾਂ। ਗੱਲ ਕਹਿਣ ਲੱਗਿਆ ਜਨਾਬ ਉਸਤਾਦ ਬਰਕਤ ਸਿੱਧੂ ਸਾਹਿਬ ਦਾ ਤੇ ਜ਼ੋਰਦਾਰ ਤਾੜੀ। ਜਦੋਂ ਕਲਾਕਾਰ ਦਾ ਮਾਈਕ ਬੰਦ ਹੋਣ ਲੱਗ ਜਵੇ, ਕਮੈਂਟ ਗਲਤ ਆਉਣ ਲੱਗ ਜਾਣ ਤੇ ਪੋਸਟਰ ਦੁਨੀਆ ਪਾੜਨ ਲੱਗ ਜਵੇ, ਸਮਝੋ ਤਰੱਕੀਆਂ ਤਰੱਕੀਆਂ। ਕੀ ਲਿਖਿਆ ਹੈ?
ਵੱਡਿਆਂ ਘਰਾਂ ਦੇ ਕਾਕੇ ਸ਼ੌਂਕੀ।
ਉਹ ਸ਼ੌਂਕੀ ਵੱਡੀਆਂ ਕਾਰਾਂ ਦੇ।
ਨਿੱਤ ਪਟੋਲੇ ਨਵੇਂ ਭਾਲਦੇ।
ਨੀ ਘੁੰਮਦੇ ਵਿੱਚ ਬਾਜ਼ਾਰਾਂ ਦੇ।
ਨਿੱਤ ਪਟੋਲੇ ਨਵੇਂ ਭਾਲਦੇ।
ਨੀ ਘੁੰਮਦੇ ਵਿੱਚ ਬਾਜ਼ਾਰਾਂ ਦੇ।
ਉਹ ਕਿਹੜਾ ਆ ਕੇ ਦੁੱਖੜੇ ਸੁਣਦਾ, ਕਿਹੜਾ ਆ ਕੇ ਦੁੱਖੜੇ ਸੁਣਦਾ, ਇਸ਼ਕ ਚ ਲੁੱਟੀਆਂ ਹੀਰਾਂ ਦੇ।
ਨੀ ਚਮਚਿਆਂ ਨਾਲ ਸ਼ਰਾਬਾਂ, ਹਾਏ ਨੀ ਚਮਚਿਆਂ ਨਾਲ ਸ਼ਰਾਬਾਂ।
ਹੁੰਦੇ ਨੇ ਚੋਜ ਅਮੀਰਾਂ ਦੇ।
ਚਮਚਿਆਂ ਨਾਲ ਸ਼ਰਾਬਾਂ।
ਹੁੰਦੇ ਨੇ ਚੋਜ ਅਮੀਰਾਂ ਦੇ। ਉਹ ਘਰ ਦੀ ਤਾਂ ਨਾ ਕੱਢੀ ਲੋਕ ਸਲਾਮਾਂ ਕਰਦੇ ਨੇ। ਆ ਬਹੁਤਾ ਕਰਜ਼ਣ ਵਾਲੇ ਵੀ ਨਾ ਬੱਦਲ ਵਰਦੇ ਨੇ। ਉਹ ਘਰ ਦੀ ਤਾਂ ਨਾ ਕੱਢੀ ਲੋਕ ਸਲਾਮਾਂ ਕਰਦੇ ਨੇ। ਆ ਬਹੁਤਾ ਕਰਜ਼ਣ ਵਾਲੇ ਵੀ ਨਾ ਬੱਦਲ ਵਰਦੇ ਨੇ। ਉਹ ਚੰਗਾ ਖਾ ਕੇ ਬੋਲਣ ਮੰਦਾ, ਚੰਗਾ ਨੀਵੇਂ ਹੁੰਦਾ ਧੰਦਾ, ਮੁੱਲ ਗੁਣਾਂ ਦੇ ਘੱਟ ਹੀ ਪੈਂਦੇ, ਸੌਦੇ ਹੁਣ ਸਰੀਰਾਂ ਦੇ।
ਨੀ ਚਮਚਿਆਂ ਨਾਲ ਸ਼ਰਾਬਾਂ, ਹਾਏ ਚਮਚਿਆਂ ਨਾਲ ਸ਼ਰਾਬਾਂ।
ਹੁੰਦੇ ਨੇ ਚੋਜ ਅਮੀਰਾਂ ਦੇ।
ਚਮਚਿਆਂ ਨਾਲ ਸ਼ਰਾਬਾਂ।
ਹੁੰਦੇ ਨੇ ਚੋਜ ਅਮੀਰਾਂ ਦੇ।
ਉਹ ਰੰਗ ਦਿਲਾਂ ਦਾ ਨਹੀਂ ਬਦਲਣਾ ਨਾਲ ਕਰੀਮਾਂ ਦੇ, ਨਾਲ ਹੱਡਾਂ ਦੇ ਨਸ਼ੇ ਜਾਂਦੇ ਨੇ ਚਰਸ ਅਫੀਮਾਂ। ਓਏ ਹਰ ਬੰਦਾ ਲੱਗਣਾ ਹੁੰਦਾ ਮਾੜਾ, ਹਾਏ ਨੀ ਵਿਕ ਜਾ ਭਾਂਡਾ ਟੀਂਡਾ ਸਾਰਾ ਜਾਊਗਾ, ਹਾਏ ਨੀ ਵਿਕ ਜਾ ਭਾਂਡਾ ਟੀਂਡਾ ਸਾਰਾ। ਫੇਰ ਖਾਣ ਨੂੰ ਘਰੋਂ ਨੀ ਲੱਭਦਾ ਜੋ ਕਬੂਤਰ ਗੋਲਿਆਂ ਨੂੰ। ਹਾਏ ਵਿਆਹ ਕਰਵਾ ਕੇ ਮਗਰੋਂ,
ਹਾਂ, ਵਿਆਹ ਕਰਵਾ ਕੇ ਮਗਰੋਂ,
ਨਹੀਂ ਪੁੱਛਦਾ,
ਵਿਆਹ ਕਰਵਾ ਕੇ ਮਗਰੋਂ,
ਨਹੀਂ ਪੁੱਛਦਾ ਕੌਣ ਵਿਚੋਲਿਆਂ ਨੂੰ,
ਵਿਆਹ ਕਰਵਾ ਕੇ ਮਗਰੋਂ।
ਨਹੀਂ ਪੁੱਛਦਾ ਕੌਣ ਵਿਚੋਲਿਆਂ ਨੂੰ। ਹਾਏ
ਮਾੜਾ ਟੱਕਾ ਛੱਤੀ ਰੋਗ ਪੈਸੇ ਦਾ ਖੋ ਹੁੰਦਾ, ਆ ਤਕੜੇ ਬੰਦੇ ਨੂੰ ਤਾਂ ਸੱਤੀ ਨਹੀਂ ਸੋ ਹੁੰਦਾ। ਮਾੜਾ ਟੱਕਾ ਛੱਤੀ ਰੋਗ ਪੈਸੇ ਦਾ ਖੋ ਹੁੰਦਾ, ਆ ਤਕੜੇ ਬੰਦੇ ਨੂੰ ਤਾਂ ਸੱਤੀ ਨਹੀਂ ਸੋ ਹੁੰਦਾ। ਸੌਖਾ ਨੀ ਪਰਦੇਸੀ ਰਹਿਣਾ, ਸੌ ਸੌ ਆਰਡਰ ਪੈਂਦਾ ਲੈਣਾ, ਬੜੇ ਸਬੱਬੀ ਮੇਲ ਹੁੰਦੇ ਨੇ ਨਦੀਆਂ ਵਿਛੜੇ ਨੀਰਾਂ ਦੇ।
ਨੀ ਚਮਚਿਆਂ ਨਾਲ ਸ਼ਰਾਬਾਂ, ਹਾਏ ਨੀ ਚਮਚਿਆਂ ਨਾਲ ਸ਼ਰਾਬਾਂ,
ਹੁੰਦੇ ਨੇ ਚੋਜੇ ਅਮੀਰਾਂ ਦੇ,
ਓਏ ਚਮਚਿਆਂ ਨਾਲ ਸ਼ਰਾਬਾਂ।
ਹੁੰਦੇ ਨੇ ਚੋਜੇ ਅਮੀਰਾਂ ਦੇ।
ਸਾਡੇ ਟੂਟੀਆ ਸਾਹਿਬ, ਜਿਹੜਾ ਬੰਦਾ ਮੁਸ਼ਕਿਲਾਂ ਦੇ ਵਿੱਚ ਨਹੀਂ ਲੰਘਦਾ ਨਾ, ਅੱਜ ਖੁੱਲ੍ਹਾ ਸੱਦਾ, ਬੱਚੀ ਨਾਲ ਆਈ ਹੈ, ਹੋਰ ਵੀ ਬੱਚੇ ਬਹੁਤ ਨੇ, ਪਰ ਇੱਕ ਗੱਲ ਪੱਕੀ ਹੈ, ਮੈਂ ਕਹਿੰਦਾ ਆਓ ਕਾਮਯਾਬ ਹੋਵੋ ਤੇ ਜਾਓ, ਕਿਉਂਕਿ ਮੇਰੇ ਕੋਲ ਮੰਜਾ ਇੱਕੋ ਹੀ ਹੈ, ਨਾ ਮੇਰੇ ਕੋਲ ਕੋਈ ਰਸੋਈ ਹੈ, ਆਪੇ ਬਣਾਉਣਾ ਆਪੇ ਖਾਣਾ। ਕੀ ਲਿਖਿਆ ਹੈ?
ਉਹ ਕੋਈ ਭੇਦ ਨਹੀਂ ਆਉਂਦਾ ਉਸ ਮਾਲਕ ਦੇ ਰੰਗਾਂ ਦਾ, ਉਹ ਕੀ ਭਰੋਸਾ ਆਦਮੀਆਂ ਦੀ ਚੜ੍ਹੇ ਪਤੰਗਾਂ। ਉਹ ਕੋਈ ਭੇਦ ਨਹੀਂ ਆਉਂਦਾ, ਆਉਂਦਾ ਕੋਈ ਭੇਦ ਨਹੀਂ ਆਉਂਦਾ, ਆਉਂਦਾ ਕੋਈ ਭੇਦ ਨਹੀਂ ਆਉਂਦਾ, ਨਹੀਂ ਆਉਂਦਾ ਕੋਈ ਭੇਦ ਨਹੀਂ। ਉਹ ਕੋਈ ਭੇਦ ਨਹੀਂ ਆਉਂਦਾ ਉਸ ਮਾਲਕ ਦੇ ਰੰਗਾਂ ਦਾ, ਉਹ ਕੀ ਭਰੋਸਾ ਆਦਮੀਆਂ ਹੁਣ ਚੜ੍ਹੇ ਪਤੰਗਾਂ ਦਾ। ਉਹ ਲੋਕ ਟਿਕਾਣੇ ਜਾਂਦੇ ਗਾਈ, ਹਾਏ ਨੀ ਕਰਕੇ ਹੱਥ ਚ ਵਕੀਲਾ ਬਾਈ, ਹਾਏ ਨੀ ਕਰਕੇ ਹੱਥ ਚ ਵਕੀਲਾ ਬਾਈ। ਵਿੱਚ ਰੱਖੀਏ ਵਰਗੀ ਨਵਾਜ਼ ਆਦਮੀ, ਉਹ ਲੱਭਣੀ ਮਾਹੀਏ ਢੋਲਿਆ। ਇੱਕ ਤਾੜੀ ਸਰਜੀਤ ਬਿੰਦਰਖੀਆ ਸਾਹਿਬ ਦੇ ਨਾਂ ਤੇ ਜ਼ੋਰਦਾਰ। ਬਿੰਦਰਖੀਏ ਵਰਗੀ ਨਵਾਜ਼ ਆਦਮੀ, ਬਿੰਦਰਖੀਏ ਵਰਗੀ ਨਵਾਜ਼ ਆਦਮੀ, ਹਾਏ ਲੱਭਣੀ ਮਾਹੀਏ ਢੋਲਿਆਂ ਨੂੰ। ਆ ਵਿਆਹ ਕਰਵਾ ਕੇ ਮਗਰੋਂ
ਪੁੱਛਦਾ ਕੌਣ ਵਿਚੋਲਿਆਂ ਨੂੰ?
ਵਿਆਹ ਕਰਵਾ ਕੇ ਮਗਰੋਂ
ਪੁੱਛਦਾ ਕੌਣ ਵਿਚੋਲਿਆਂ ਨੂੰ?
ਵਿਆਹ ਕਰਵਾ ਕੇ ਮਗਰੋਂ
ਪੁੱਛਦਾ ਕੌਣ ਵਿਚੋਲਿਆਂ ਨੂੰ?
ਵਿਆਹ ਕਰਵਾ ਕੇ ਮਗਰੋਂ।
ਪੁੱਛਦਾ ਕੌਣ ਵਿਚੋਲਿਆਂ ਨੂੰ?